ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MKTV ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਇਹ 7 ਕੰਮ ਕਰਦਿਆਂ ਸਾਰ ਹੀ ਸਾਡੀ ਜ਼ਿੰਦਗੀ ਵਿੱਚ ਬਹੁਤ ਚੰਗਾ ਬਦਲਾਅ ਆਉਂਦਾ ਹੈ। ਉਹ 7 ਕੰਮ ਕਿਵੇਂ ਕਰਨੇ ਹਨ, ਇਸ ਬਾਰੇ ਅਸੀਂ ਅੱਜ ਦੀ ਇਸ ਵੀਡੀਓ ਵਿੱਚ ਦੱਸਾਂਗੇ। ਇਹ ਨਹੀਂ ਕਿ ਉਹਨਾਂ ਨੂੰ ਸਮਾਂ ਲੱਗਦਾ ਹੈ, ਇਹ 7 ਕੰਮ ਕਰਦਿਆਂ ਸਾਰ ਹੀ ਸਾਡੀ ਜ਼ਿੰਦਗੀ ਵਿੱਚ ਬਹੁਤ ਤੇਜ਼ੀ ਨਾਲ ਬਦਲਾਅ ਆਉਂਦਾ ਹੈ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਜ਼ਰੂਰ ਸੁਣਨਾ ਜੀ, ਕਿਉਂਕਿ ਜਦੋਂ ਅਸੀਂ ਅੱਧੀ ਅਧੂਰੀ ਗੱਲ ਸੁਣਦੇ ਹਾਂ ਤਾਂ ਸਾਨੂੰ ਸਮਝ ਨਹੀਂ ਆਉਂਦੀ ਕਿ ਵੀਡੀਓ ਵਿੱਚ ਕੀ ਦੱਸਿਆ ਗਿਆ ਹੈ, ਕੀ ਸਮਝਾਇਆ ਗਿਆ ਹੈ, ਵੀਡੀਓ ਦੇ ਵਿਸ਼ੇ ਦੀ ਸਮਝ ਨਹੀਂ ਆਉਂਦੀ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਮਨ ਲਗਾ ਕੇ ਜ਼ਰੂਰ ਸੁਣਿਓ। ਜੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਇਹ ਸਾਡੇ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਤਾਂ ਆਓ ਵੀਡੀਓ ਸ਼ੁਰੂ ਕਰਦੇ ਹਾਂ। ਪਿਆਰੀ ਸਾਧ ਸੰਗਤ ਜੀ, ਕਈ ਭੈਣ ਭਰਾ ਕਹਿੰਦੇ ਹਨ ਕਿ ਅਸੀਂ ਸਭ ਕੁਝ ਕਰਕੇ ਵੇਖ ਲਿਆ, ਪਰ ਸਾਡੀ ਜ਼ਿੰਦਗੀ ਵਿੱਚ ਕੋਈ ਤਬਦੀਲੀ ਨਹੀਂ ਹੋਈ। ਉਹਨਾਂ ਨੂੰ ਇੱਕ ਬੇਨਤੀ ਹੈ ਕਿ ਜੇ ਤੁਸੀਂ ਸਾਰਾ ਕੁਝ ਕਰਕੇ ਵੇਖ ਲਿਆ ਹੈ ਤਾਂ ਤੁਸੀਂ ਇਹ ਕੰਮ ਵੀ ਜ਼ਰੂਰ ਕਰਕੇ ਦੇਖੋ, ਤਾਂ ਦੇਖਣਾ ਤੁਹਾਡੀ ਜ਼ਿੰਦਗੀ ਵਿੱਚ ਕਿਵੇਂ ਬਦਲਾਅ ਆਉਂਦਾ ਹੈ। ਸਭ ਤੋਂ ਪਹਿਲਾ ਕੰਮ ਹੈ ਉਸ ਪਰਮ ਪਿਤਾ ਪਰਮਾਤਮਾ ਦਾ shukrana, ਕਿਉਂਕਿ ਬੇਸ਼ੁਕਰੇ ਬੰਦੇ ਨੂੰ ਕਦੇ ਢੋਈ ਨਹੀਂ ਮਿਲਦੀ। ਬੇਸ਼ੁਕਰੇ ਬੰਦੇ ਦੀ ਜ਼ਿੰਦਗੀ ਵਿੱਚ ਕਦੇ ਵੀ ਸ਼ਾਂਤੀ ਨਹੀਂ ਰਹਿੰਦੀ। ਇਸ ਕਰਕੇ ਆਪਾਂ ਬੇਸ਼ੁਕਰੇ ਨਹੀਂ ਬਣਨਾ, ਆਪਾਂ ਉਸ ਪਰਮ ਪਿਤਾ ਪਰਮਾਤਮਾ ਦਾ shukrana ਕਰਦੇ ਰਹਿਣਾ ਹੈ। ਫਿਰ ਦੇਖਣਾ ਜਦੋਂ ਅਸੀਂ ਇਹ ਕੰਮ ਸ਼ੁਰੂ ਕਰ ਦਿੱਤਾ ਤਾਂ ਸਾਡੀ ਜ਼ਿੰਦਗੀ ਵਿੱਚ ਤੇਜ਼ੀ ਨਾਲ ਬਦਲਾਵ ਆਵੇਗਾ। ਇੰਝ ਲੱਗਣਾ ਹੈ ਜਿਵੇਂ ਇਹ ਊਰਜਾ, ਇਹ ਸ਼ਕਤੀ ਸਾਡੇ ਨਾਲ ਕੰਮ ਕਰ ਰਹੀ ਹੋਵੇ। ਜੋ ਵਾਹਿਗੁਰੂ ਅਕਾਲ ਪੁਰਖ ਜੀ ਦਾ shukrana ਕਰਦੇ ਨੇ, ਉਹਨਾਂ ਉੱਤੇ ਪੂਰੀ ਕੁਦਰਤ, ਪੂਰੀ ਕਾਇਨਾਤ ਮਿਹਰਬਾਨ ਹੁੰਦੀ ਹੈ। ਜਿਉਂ-ਜਿਉਂ ਮਨੁੱਖ ਵਾਹਿਗੁਰੂ ਦਾ shukrana ਕਰਦਾ ਹੈ, ਤਿਉਂ-ਤਿਉਂ ਉਹ ਪਰਮਾਤਮਾ ਦੇ ਨੇੜੇ ਹੁੰਦਾ ਜਾਂਦਾ ਹੈ। ਜਿਵੇਂ ਗਿਲੇ ਸ਼ਿਕਵੇ ਸਾਨੂੰ ਪਰਮਾਤਮਾ ਦੇ ਚਰਨਾਂ ਤੋਂ ਦੂਰ ਲੈ ਕੇ ਜਾਂਦੇ ਨੇ, ਤਾਂ ਆਪਾਂ ਗਿਲੇ ਸ਼ਿਕਵੇ ਮਨ ਵਿੱਚ ਕਰਨ ਵਾਲੇ ਨਹੀਂ ਬਣਨਾ, ਆਪਾਂ ਵਾਹਿਗੁਰੂ ਜੀ ਦਾ shukrana ਕਰਨਾ। ਇੱਥੇ ਕਈ ਭੈਣ ਭਰਾ ਕਹਿ ਦਿੰਦੇ ਨੇ, ਅਸੀਂ ਕਿਸ ਚੀਜ਼ ਦਾ shukrana ਕਰੀਏ, ਕਿਉਂਕਿ ਉਹ ਕਹਿੰਦੇ ਨੇ ਜੋ ਸਾਨੂੰ ਚਾਹੀਦਾ ਸੀ ਅਜੇ ਤੱਕ ਉਹ ਨਹੀਂ ਮਿਲਿਆ। ਜੋ ਚੀਜ਼ਾਂ ਰੱਬ ਨੇ ਸਾਨੂੰ ਬਿਨਾਂ ਮੰਗਿਆਂ ਦਿੱਤੀਆਂ, ਉਹਨਾਂ ਦਾ shukrana ਤੇ ਕਰੀਏ ਕਿ ਸੋਹਣੀ ਜ਼ਿੰਦਗੀ ਸਾਨੂੰ ਮਾਲਕ ਨੇ ਦਿੱਤੀ ਹੈ। ਸਾਡੇ ਸਾਹ ਚੱਲ ਰਹੇ ਨੇ ਕਿ ਸਾਡਾ ਸਰੀਰ ਕੰਮ ਕਰ ਰਿਹਾ ਹੈ। ਇਹ ਕਿੰਨੀ ਵੱਡੀ ਕਿਰਪਾ ਮਾਲਕ ਦੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਚਾਹੁਣ ਪਲ ਦੇ ਵਿੱਚ ਹੀ ਕਈ ਕੁਝ ਕਰ ਸਕਦੇ ਨੇ। ਇੱਕ ਕਦਮ ਪੁੱਟਣ ਦੀ ਵੀ ਸਾਡੀ ਆਪਣੀ ਔਕਾਤ ਨਹੀਂ ਹੈ, ਹਿੰਮਤ ਨਹੀਂ ਹੈ, ਸਾਡੇ ਵਿੱਚ ਪਾਵਰ ਨਹੀਂ ਹੈ। ਮਾਲਕ ਦੀ ਕਿਰਪਾ ਨਾਲ ਹੀ ਸਾਹ ਚੱਲਦੇ ਨੇ, ਮਾਲਕ ਦੀ ਕਿਰਪਾ ਨਾਲ ਹੀ ਆਪਾਂ ਚੱਲਦੇ ਹਾਂ। ਸਾਨੂੰ ਹਰ ਸਾਹ ਦੇ ਨਾਲ ਮਾਲਕ ਦਾ shukrana ਕਰਨਾ ਚਾਹੀਦਾ ਹੈ। ਪਰ ਅਸੀਂ shukrana ਕਰਨਾ ਤਾਂ ਦੂਰ ਦੀ ਗੱਲ, ਅਸੀਂ ਗਿਲੇ ਸ਼ਿਕਵੇ ਸ਼ਿਕਾਇਤਾਂ ਇਸ ਕਰਕੇ ਕਰਦੇ ਰਹਿੰਦੇ ਹਾਂ। ਪਰ ਆਪਾਂ ਅੱਜ ਤੋਂ ਹੀ ਇਸ ਆਦਤ ਨੂੰ ਬਦਲ ਦੇਣਾ ਹੈ ਅਤੇ ਮਾਲਕ ਦਾ shukrana ਕਰਨਾ ਸ਼ੁਰੂ ਕਰ ਦੇਣਾ ਹੈ। ਸਵੇਰੇ ਉੱਠਦਿਆਂ ਸਾਰ ਹੀ ਜਦੋਂ ਬਿਸਤਰ ਤੋਂ ਅੱਖ ਖੁੱਲ੍ਹੇ ਤਾਂ ਕਹਿਣਾ, ਵਾਹਿਗੁਰੂ ਜੀ ਤੁਹਾਡਾ ਸ਼ੁਕਰ ਹੈ ਕਿ ਸੋਹਣੀ ਰਾਤ ਬਤੀਤ ਕਰਾਈ, ਦਿਨ ਬਖਸ਼ਿਆ। ਆਪਣੇ ਚੱਲ ਰਹੇ ਸਾਹਾਂ ਦਾ shukrana ਕਰਨਾ ਹੈ ਤੇ ਸੋਹਣੇ ਸਰੀਰ ਦਾ shukrana ਕਰਨਾ ਹੈ, ਆਪਣੇ ਘਰ ਬਾਰ ਦਾ shukrana ਕਰਨਾ ਹੈ, ਚੱਲ ਰਹੇ ਕਾਰੋਬਾਰਾਂ ਦਾ shukrana ਕਰਨਾ ਹੈ, ਕਿਉਂਕਿ ਸਾਡੇ ਕੋਲ ਆਪਣਾ ਤਾਂ ਕੁਝ ਵੀ ਨਹੀਂ, ਸਾਡਾ ਸਭ ਕੁਝ ਉਸ ਵਾਹਿਗੁਰੂ ਦਾ ਹੈ। ਰੋਟੀ ਖਾਣ ਲੱਗਿਆਂ ਵੀ shukrana ਜ਼ਰੂਰ ਕਰੋ। ਕੋਈ ਚੀਜ਼ ਨਵੀਂ ਘਰ ਵਿੱਚ ਲਿਆਉਂਦੇ ਹੋ, ਉਸ ਦਾ ਵੀ shukrana ਕਰਨਾ ਹੈ, ਤਾਂ ਦੇਖਣਾ ਸਤਿਗੁਰੂ ਆਪ ਕਿਰਪਾ ਕਰਨਗੇ। ਉਸ ਤੋਂ ਬਾਅਦ ਸਵੇਰੇ ਸਵੇਰੇ ਅੰਮ੍ਰਿਤ ਵੇਲੇ ਉੱਠਣ ਦੀ ਆਦਤ ਪਾਉਣੀ ਹੈ, ਕਿਉਂਕਿ ਮਹਾਂਪੁਰਖ ਜੀ ਕਹਿੰਦੇ ਹਨ ਕਿ ਅੰਮ੍ਰਿਤ ਵੇਲਾ ਗੁਰੂ ਨਾਨਕ ਜੀ ਦੀ ਮਿੱਠੀ ਨਿੱਘੀ ਗੋਦ ਦਾ ਨਿੱਘ ਹੈ। ਜੋ ਅੰਮ੍ਰਿਤ ਵੇਲੇ ਉੱਠਦੇ ਹਨ, ਸਮਝੋ ਆਪਣੀ ਗੁਰੂ ਨਾਨਕ ਦੀ ਗੋਦ ਵਿੱਚ ਨਿੱਘ ਮਾਣ ਰਹੇ ਨੇ। ਕਿਵੇਂ? ਜਿਸ ਬੱਚੇ ਨੂੰ ਮਾਤਾ ਪਿਤਾ ਦੀ ਗੋਦ ਮਿਲੀ ਹੋਵੇ, ਉਸ ਨੂੰ ਕਿਸੇ ਗੱਲ ਦੀ ਫਿਕਰ ਕਰਨ ਦੀ ਲੋੜ ਨਹੀਂ ਹੁੰਦੀ। ਉਹ ਬੇਫਿਕਰਾ ਮਾਂ ਬਾਪ ਦੀ ਗੋਦ ਵਿੱਚ ਹੁੰਦਾ ਹੈ, ਕਿਉਂਕਿ ਉਸ ਨੂੰ ਪਤਾ ਹੁੰਦਾ ਹੈ ਕਿ ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਮੈਂ ਆਪਣੇ ਮਾਂ ਬਾਪ ਪਾਸ ਹਾਂ। ਕਿਉਂਕਿ ਜਿਹੜੇ ਅੰਮ੍ਰਿਤ ਵੇਲੇ ਉੱਠਦੇ ਹਨ, ਉਹ ਪਰਮਾਤਮਾ ਦੇ ਬਹੁਤ ਨੇੜੇ ਹੁੰਦੇ ਹਨ। ਆਪਾਂ ਵੀ ਪਰਮਾਤਮਾ ਤੋਂ ਇਹੀ ਦਾਤ ਮੰਗਣੀ ਹੈ ਕਿ ਵਾਹਿਗੁਰੂ ਜੀ ਸਾਡੀ ਝੋਲੀ ਵਿੱਚ ਅੰਮ੍ਰਿਤ ਵੇਲੇ ਦੀ ਦਾਤ ਪਾਓ। ਵਾਹਿਗੁਰੂ ਅੱਗੇ ਤਰਲੇ ਬੇਨਤੀਆਂ ਕਰਨੀਆਂ ਨੇ, ਕਿਉਂਕਿ ਮਹਾਰਾਜ ਜੀ ਜਿਸ ਦੀ ਵੀ ਝੋਲੀ ਵਿੱਚ ਅੰਮ੍ਰਿਤ ਵੇਲਾ ਪਾ ਦੇਣ, ਉਹ ਮਨੁੱਖ ਆਪਣੇ ਆਪ ਤਰ ਜਾਂਦੇ ਨੇ। ਆਪਾਂ ਰਾਤ ਨੂੰ ਟਾਈਮ ਨਾਲ ਸੌਣ ਦੀ ਆਦਤ ਪਾਉਣੀ ਹੈ। ਜਦੋਂ ਆਪਾਂ ਟਾਈਮ ਨਾਲ ਸੌਵਾਂਗੇ ਤਾਂ ਅੰਮ੍ਰਿਤ ਵੇਲੇ ਆਪਣੇ ਆਪ ਜਾਗ ਆ ਜਾਵੇਗੀ। ਵਾਹਿਗੁਰੂ ਜੀ ਨੇ ਜਦੋਂ ਕਿਰਪਾ ਕਰਤੀ ਤਾਂ ਆਪਣੇ ਦਿਨ ਬਦਲਣ ਲੱਗਿਆਂ ਦੇਰ ਨਹੀਂ ਲੱਗਣੀ। ਅੰਮ੍ਰਿਤ ਵੇਲੇ ਦਾ ਇਸ਼ਨਾਨ ਦਲਿੱਦਰ ਦੂਰ ਕਰਦਾ ਹੈ। ਸਾਰਾ ਦਿਨ ਸਰੀਰ ਵਿੱਚ ਚੁਸਤੀ ਫੁਰਤੀ ਬਣੀ ਰਹਿੰਦੀ ਹੈ। ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ ਹੀ ਆਪਣੀ ਆਦਤ ਬਣਾ ਲਵੋ।
ਕਿ japji sahib da path ਜ਼ਰੂਰ ਕਰਨਾ। ਜਿਸ ਨੂੰ ਪਾਠ ਕਰਨਾ ਨਹੀਂ ਆਉਂਦਾ, ਉਹ ਵਾਹਿਗੁਰੂ ਜੀ ਦਾ ਸਿਮਰਨ ਕਰੋ, ਕਿਉਂਕਿ ਨਾਮ ਬਾਣੀ ਵਿੱਚ ਵਾਹਿਗੁਰੂ ਆਪ ਪ੍ਰਤੱਖ ਆਉਂਦੇ ਹਨ। ਇਹ ਉਹੀ ਸਮਝ ਸਕਦੇ ਨੇ ਜੋ ਵਾਹਿਗੁਰੂ ਜੀ ਦਾ ਨਾਮ ਜਪਦੇ ਨੇ। ਫਿਰ ਵਾਹਿਗੁਰੂ ਆਪ ਆਣ ਕੇ ਉਹਨਾਂ ਦੇ ਕੰਮ ਵਿੱਚ ਸਹਾਈ ਹੁੰਦੇ ਨੇ। ਉਸ ਤੋਂ ਬਾਅਦ ਜੋ ਵੀ ਸਾਡੇ ਕੋਲੋਂ ਸਾਰੇ ਦਿਨ ਵਿੱਚ ਗਲਤੀਆਂ ਹੋਈਆਂ ਹੋਣ, ਉਹਨਾਂ ਦੀ ਵਾਹਿਗੁਰੂ ਅਕਾਲ ਪੁਰਖ ਜੀ ਕੋਲੋਂ ਮਾਫੀ ਮੰਗਣੀ ਹੈ ਤੇ ਉਹਨਾਂ ਤੋਂ ਵੀ ਮਾਫੀ ਮੰਗਣੀ ਹੈ ਜਿਨ੍ਹਾਂ ਦਾ ਜਾਣੇ ਅਣਜਾਣੇ ਵਿੱਚ ਅਸੀਂ ਦਿਲ ਦੁਖਾਇਆ ਹੋਵੇ, ਜਿਨ੍ਹਾਂ ਨੇ ਸਾਡੇ ਨਾਲ ਮਾੜਾ ਕੀਤਾ ਹੋਵੇ, ਉਹਨਾਂ ਨੂੰ ਵੀ ਦਿਲੋਂ ਮਾਫ ਕਰਨਾ ਹੈ ਕਿ ਵਾਹਿਗੁਰੂ ਜੀ ਉਹਨਾਂ ਨੂੰ ਵੀ ਮੱਤ ਬੁੱਧੀ ਬਖਸ਼ਣ। ਇਹੀ ਅਰਦਾਸ ਕਰਨੀ ਹੈ ਕਿ ਹੇ ਵਾਹਿਗੁਰੂ ਜੀ, ਸਾਰੇ ਦਿਨ ਵਿੱਚ ਜੋ ਕੋਈ ਵੀ ਗਲਤੀਆਂ ਹੋਈਆਂ ਹੋਣਗੀਆਂ ਮਾਫ ਕਰਨਾ ਅਤੇ ਜੋ ਵੀ ਤੁਸੀਂ ਦਿਨ ਭਰ ਵਿੱਚ ਦਾਤਾਂ ਬਖਸ਼ੀਆਂ, ਜੋ ਵੀ ਕਿਰਪਾ ਕੀਤੀ, ਉਸ ਦੇ ਲਈ ਆਪ ਜੀ ਦਾ shukrana. ਇਸੇ ਤਰ੍ਹਾਂ ਮਿਹਰ ਭਰਿਆ ਹੱਥ ਰੱਖਣਾ। ਜੋ ਅਸੀਂ ਰੋਜ਼-ਰੋਜ਼ ਇਸੇ ਤਰ੍ਹਾਂ ਕਰਾਂਗੇ, ਜੇ ਅਸੀਂ ਰੋਜ਼-ਰੋਜ਼ ਇਸੇ ਤਰ੍ਹਾਂ ਕਰਾਂਗੇ ਤਾਂ ਵਾਹਿਗੁਰੂ ਜੀ ਦੀ ਕਿਰਪਾ ਜ਼ਰੂਰ ਹੋਵੇਗੀ। ਅਤੇ ਆਪਣੀ ਅਰਦਾਸ ਵਿੱਚ ਅੰਮ੍ਰਿਤ ਵੇਲਾ ਜ਼ਰੂਰ ਮੰਗਣਾ ਹੈ। ਜਿਸ ਦਿਨ ਅੰਮ੍ਰਿਤ ਵੇਲੇ ਦਾ ਨਾਮ ਆ ਗਿਆ, ਭਾਵ ਅੰਮ੍ਰਿਤ ਵੇਲੇ ਉੱਠ ਕੇ ਗੁਰਬਾਣੀ ਪੜ੍ਹਨ ਲੱਗ ਗਏ, ਤਾਂ ਸਮਝ ਲਓ ਸਾਰੀ ਜ਼ਿੰਦਗੀ ਦੇ ਸਾਡੇ ਦੁੱਖ ਦੂਰ ਹੋ ਗਏ। ਅਤੇ ਅੱਜ ਤੋਂ ਹੀ ਇਹ ਸਾਰੇ ਕੰਮ ਕਰਨੇ ਸ਼ੁਰੂ ਕਰ ਦਿਓ ਤਾਂ ਤੁਹਾਡੇ ਦਿਨ ਬਦਲਣ ਲੱਗਿਆਂ ਦੇਰ ਨਹੀਂ ਲੱਗਣੀ। ਵਾਹਿਗੁਰੂ ਜੀ ਦੀ ਕਿਰਪਾ ਤੁਹਾਡੇ ਉੱਤੇ ਜ਼ਰੂਰ ਹੋਵੇਗੀ। ਪਿਆਰੀ ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਜੇ ਤੁਸੀਂ ਸਾਡਾ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਾਡੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਵੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।